ਪੁੱਚੋ ਦੇ ਜੜਵਾ ਢਾਂਗਾ ਤੇ ਕਰਤਾਰਦਾਸ ਜਖੇਪੜ ਹੈਲੋ ਹੈਲੋ ਢਾਂਗਾ ਬਈ ਟਾਈਆਂ ਪਾ ਦੋ ਕਿਉਂਕਿ ਜਖੇਪੜ ਦੇ ਟੀਮ ਮੁੰਡੇ ਕਹਿੰਦੇ ਵੀ ਨਹੀਂ ਆਉਂਦੇ ਢਾਂਗੇ ਦੀ ਟੀਮ ਜੇਕਰ ਆ ਗਈ ਹੈ ਤੇ ਰੇਡ ਪਾ ਕੇ ਚਲੇ ਜਾਣ ਪੁੱਚੋ ਵਾਲੇ ਮੁੰਡੇ ਆ ਗਏ ਦਿੜਬੇ ਵਾਲੇ ਮੁੰਡੇ ਆ ਜਾਣ ਪੁੱਚੋ ਵਾਲੇ ਮੁੰਡੇ ਆ ਗਏ ਤੇ ਟਾਈਆਂ ਪਾ ਦੋ ਦੂਜੇ 라운ਡ ਦੀਆਂ ਧੰਨਵਾਦ ਹੈ ਮੇਰੇ ਮਿੱਤਰੋ ਕਹਿੰਦੇ ਅੱਜ ਬੱਛੋ ਵਾਲੇ ਦਾ ਵੱਡਾ ਮੇਲਾ ਹਾਂਜੀ ਹਾਂਜੀ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਧੰਨ ਧੰਨ ਬਾਬਾ ਥੰਮਨ ਸਿੰਘ ਜੀ ਓ ਪਾਲਾ ਆ ਗਿਆ ਓ ਅੱਜ ਬੱਛੂ ਆੜੇ ਚ ਓ ਪਾਲਾ ਆ ਗਿਆ ਅੱਜ ਬੱਛੂ ਆੜੇ ਚ ਹੈਲੋ ਧੰਨ ਧੰਨ ਬਾਬਾ ਥੰਮਨ ਸਿੰਘ ਜੀ ਦੀ ਕਿਰਪਾ ਸਦਕਾ ਮੈਂ ਪਹਿਲਾਂ ਵੀ ਗੱਲ ਕਰ ਚੁੱਕਿਆ ਸਾਡੇ ਕੋਲੇ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਆ ਚੁੱਕੇ ਆ ਉਹਨਾਂ ਨੂੰ ਵਾਰੀ ਵਾਰੀ ਅਸੀਂ ਉਹਨਾਂ ਤੋਂ ਜੋ ਵੀ ਸਾਨੂੰ ਅਨਾਉਂਸ ਕਰਕੇ ਜਾਣਗੇ ਅਸੀਂ ਦਰਸ਼ਕਾਂ ਦੀ ਕਚਹਿਰੀ 'ਚ ਦੱਸਾਂਗੇ ਸਭ ਤੋਂ ਵੱਡੀ ਗੱਲ ਸਟੇਡੀਅਮ ਵਾਸਤੇ 2.5 ਲੱਖ ਰੁਪਇਆ ਲੇਟਾਂ ਲੱਗ ਜਾਣੀਆਂ ਅਗਲੇ ਸਾਲ ਜ਼ੋਰਦਾਰ ਤਾੜੀਾ ਲਾ ਦਿਓ ਪਾਲੇ ਦੇ ਆਉਣ ਤੇ 2.5 ਲੱਖ ਰੁਪਇਆ ਲੇਟਾਂ ਵਾਸਤੇ ਮਿਲ ਗਿਆ ਸਾਰੇ ਜਿਹੜੇ ਸਾਡੇ ਨੌਜਵਾਨਾਂ ਰਾਤ ਨੂੰ ਪ੍ਰੈਕਟਿਸ ਕਰਿਆ ਕਰਨਗੇ ਇੱਥੇ ਫੁੱਲਾ ਟਾਈਮ ਮਿਲੂਗਾ ਹੁਣ ਮੈਂ ਬੇਨਤੀ ਕਰੂੰਗਾ ਡਾਕਟਰ ਨਿਸ਼ਾਨ ਸਿੰਘ ਨੂੰ 1 ਮਿੰਟ ਲਈ ਉਹ ਸਾਨੂੰ 2.5 ਲੱਖ ਦਾ ਚੈੱਕ ਦੇਣਗੇ ਨਾਲੇ ਸਾਰੇ ਲੋਕਾਂ ਦਾ ਧੰਨਵਾਦ ਕਰਨਗੇ ਡਾਕਟਰ ਨਿਸ਼ਾਨ ਸਿੰਘ ਰੇ ਕਿਰਪਾ ਕਰਕੇ ਪੋਚੋ ਦਾ ਮੈਚ ਅਜੇ ਬੇਨਤੀ ਅਤਨ ਦੇ ਨਾਲ ਬੋਤ ਸਿੰਘ ਜੀ ਸਪੋਰਟਸ ਕਲੱਬੋ ਵਾਲੋ ਪੋਚੋ ਕਰਵਾਏ ਜਾ ਰਹੇ ਕਬੱਡੀ ਟੂਰਨਾਮੈਂਟ ਦੀਆਂ ਸਾਰੇ ਪ੍ਰਬੰਧਕਾਂ ਖਿਡਾਰੀਆਂ ਟੀਮਾਂ ਤੇ ਦਰਸ਼ਕਾਂ ਨੂੰ ਬਹੁਤ ਬਹੁਤ ਵਧਾਈਆਂ ਹੋਣ ਮਾਰਕੀਟ ਕਬੱਡੀ ਸਾਡੇ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੇ ਦਿਲ ਦੇ ਬਹੁਤ ਕਰੀਬ ਆ ਉਹਨਾਂ ਨੇ ਮਾਂ ਖੇਡ ਕਬੱਡੀ ਨੂੰ ਪਿੰਡਾਂ ਤੋਂ ਇੰਟਰਨੈਸ਼ਨਲ ਲੈਵਲ ਤੱਕ ਪਹੁੰਚਾਇਆ ਬੀਬਾ ਹਰਸਿਮਰਤ ਕੌਰ ਜੀ ਬਾਦਲ ਜੋ ਸਾਡੇ ਮੈਂਬਰ ਪਾਰਲੀਮੈਂਟ ਹੈ ਉਹ ਦੋ ਤਿੰਨ ਦਿਨ ਪਹਿਲਾਂ ਪਿੰਡ ਦੇ ਵਿੱਚ ਆਏ ਸੀ ਤੇ ਪਿੰਡ ਦੀ ਸਾਡੀ ਜਥੇਬੰਦੀ ਨਛੱਤਰ ਸਿੰਘ ਸੰਧੂ ਸਾਹਿਬ ਮਨਜੀਤ ਸਿੰਘ ਪੋਪੀ ਔਰ ਬਿੰਦਰ ਬਚੂਆਣਾ ਨੇ ਬੇਨਤੀ ਕੀਤੀ ਸੀ ਕਿ ਜਿਵੇਂ ਤੁਸੀਂ ਪਹਿਲਾਂ ਪਿੰਡ ਨੂੰ ਗ੍ਰਾਂਟ ਦਿਨੇਓ ਵਾਸਤੇ ਲਾਈਟਾਂ ਵਾਸਤੇ ਪੈਸਿਆਂ ਦੀ ਲੋੜ ਆ ਔਰ ਬੀਬਾ ਹਰਸਿਮਰਤ कौर ਬਾਦਲ ਜੀ ਨੇ ਅੱਜ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸਰਦਾਰ ਗਰਮੇਲ ਸਿੰਘ ਜੀ ਫਫੜੇ ਪਾਈ ਕੇ ਔਰ ਸਾਡੇ ਸਰਕਲ ਦੇ ਪ੍ਰਧਾਨ ਸਰਦਾਰ ਬਲਬੀਰ ਸਿੰਘ ਜੀ ਬੀਰੋ ਕੇ 2.5 ਲੱਖ ਰੁਪਏ ਦਾ ਜਿਹੜਾ ਚੈੱਕ ਆ ਉਹ ਦੇ ਕੇ ਭੇਜਿਆ ਸਟੇਡੀਅਮ ਵਾਸਤੇ ਅਸੀਂ ਤੁਹਾਡੇ ਧੰਨਵਾਦੀ ਆ ਬੀਬਾ ਹਰਸਿਮਰਤ ਕੌਰ ਜੀ ਬਾਦਲ ਜਦੋਂ ਵੀ ਬਚੂਆਣਾ ਨੇ ਕੋਈ ਗ੍ਰਾਂਟ ਮੰਗੀ ਆ